SGPC ਵਾਲਿਆਂ ਨੇ ਬਈ ਮਤਲਬ ਬੜੀ ਇੱਕ ਕਮਾਲ ਦੀ ਗੱਲ ਕੀਤੀ ਕਿ ਅੰਤਰਿਮ ਕਮੇਟੀ ਦੀ ਪਹਿਲਾਂ ਅੱਜ ਵਾਸਤੇ ਇਹਨਾਂ ਨੇ ਮੀਟਿੰਗ ਸੱਦੀ ਹੋਈ ਸੀਗੀ। ਮੀਟਿੰਗ ਤੋਂ ਕੁਝ ਘੰਟੇ ਪਹਿਲਾਂ ਇਹਨਾਂ ਨੇ ਉਕਤ ਮੀਟਿੰਗ ਜਿਹੜੀ ਸੀਗੀ ਉਹ ਕੈਂਸਲ ਕਰ ਦਿੱਤੀ ਹੈ। ਪਰ ਕਮਾਲ ਦੀ ਗੱਲ ਇਹ ਹੋਈ ਇਸ ਦਰਮਿਆਨ, ਜੇ ਆਪਾਂ ਦੇਖੀਏ ਤਾਂ ਗਿਆਨੀ ਰਘਬੀਰ ਸਿੰਘ ਜੀ ਦੇ ਨਾਲ, ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਦੇ ਨਾਲ ਇੱਕ ਮੁਲਾਕਾਤ ਹੁੰਦੀ ਹੈ। ਮੁਲਾਕਾਤ ਪਤਾ ਕਿਹਦੀ ਕਿਹਦੀ ਹੁੰਦੀ ਹੈ? ਦਲਜੀਤ ਸਿੰਘ ਜੀ ਚੀਮਾ, ਬਲਵਿੰਦਰ ਸਿੰਘ ਜੀ ਭੂੰਦੜ, ਸ਼ਾਇਦ ਇੱਕ ਦੋ ਹੋਰ ਵੱਡੇ ਅਕਾਲੀ ਨੇਤਾ ਸੀਗੇ। ਇਹ ਮੀਟਿੰਗ ਹੁੰਦੀ ਆ ਤਾਂ ਉਸ ਮੀਟਿੰਗ ਤੋਂ ਬਾਅਦ ਇਹ ਫੈਸਲਾ ਆ ਜਾਂਦਾ ਹੈ ਕਿ ਅੰਤਰਿਮ ਕਮੇਟੀ ਦੀ ਜਿਹੜੀ ਮੀਟਿੰਗ ਸੱਦੀ ਗਈ ਸੀ ਉਹ ਰੱਦ ਕੀਤੀ ਜਾਂਦੀ ਹੈ। ਹੁਣ ਇਹਦੇ ਵਿੱਚ ਵੀ ਇੱਕ ਬੜਾ ਕਹਿ ਲਓ ਕਿ ਸਵਾਲ ਵੱਡਾ ਕਿ ਇਹ ਜਿਹੜੀ ਅੰਤਰਿਮ ਕਮੇਟੀ ਦੀ 19 ਤਰੀਕ ਨੂੰ ਮੀਟਿੰਗ ਸੱਦੀ ਸੀ, ਉਹ ਤੋਂ 4 ਦਿਨ ਬਾਅਦ ਫੇਰ ਐਮਰਜੈਂਸੀ ਅੰਤਰਿਮ ਕਮੇਟੀ ਦੀ ਮੀਟਿੰਗ ਜਿਹੜੀ ਹੈ ਉਹ ਬਈ ਕਿਉਂ ਕਾਲ ਕਰਨੀ ਪਈ? ਕੁਝ ਲੋਕ ਇਹ ਚਰਚਾ ਕਰ ਰਹੇ ਨੇ ਕਿ ਗਿਆਨੀ ਰਘਬੀਰ ਸਿੰਘ ਜੀ ਕਿਤੇ ਨਾ ਕਿਤੇ ਅਸਹਿਜ ਨੇ ਉਸ ਫੈਸਲੇ ਨਾਲ ਜਿਹੜਾ ਫੈਸਲਾ ਅੰਤਰਿਮ ਕਮੇਟੀ ਨੇ ਪਿਛਲੀ ਮਰਤਬਾ ਲਿਆ। ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਮਾਮਲਾ ਨਿੱਜੀ ਮਾਮਲਾ ਸੀਗਾ, ਤੁਹਾਨੂੰ ਪਤਾ ਹੀ ਹੈ, ਤਾਂ ਉਹ ਦਾ ਗਠਨ ਕਰ ਦਿੱਤਾ ਸੀਗਾ, ਇੱਕ ਕਮੇਟੀ ਜਿਹੜੀ ਸੀਗੀ ਉਹ ਬਣਾ ਦਿੱਤੀ ਸੀਗੀ। ਉਹ ਨੇ ਐਸਾ ਦਾਅਵਾ ਕੀਤਾ ਜਾਂਦਾ ਹੈ, ਐਸਾ ਦਾਅਵਾ ਕੀਤਾ ਜਾਂਦਾ ਹੈ। ਤਾਂ ਹੁਣ ਮਤਲਬ ਕਿ ਇਸ ਚੀਜ਼ ਨੂੰ ਸ਼ਾਇਦ ਇਸ ਗੱਲ ਨਾਲ ਜੋੜਿਆ ਜਾਵੇਗਾ ਕਿ ਕੀ ਗਿਆਨੀ ਰਘਬੀਰ ਸਿੰਘ ਜੀ ਹੋਰਾਂ ਨਾਲ ਜਿਹੜੀ ਬੈਠਕ ਹੋਈ ਹੈ, ਮੀਟਿੰਗ ਹੋਈ ਹੈ, ਕਿ ਉਸ ਤੋਂ ਬਾਅਦ ਇਹ ਰਸਤਾ ਕੱਢਿਆ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਫੈਸਲਾ ਸੀਗਾ ਉਹਨੂੰ ਬਦਲਿਆ ਜਾ ਸਕਦਾ ਹੈ। ਤਾਂ ਇਹ ਕੀ ਚੱਲ ਰਿਹਾ ਸਮਝ ਤੋਂ ਪਰੇ ਆ ਸਰ। ਤਾਂ ਹੁਣ ਇਹੀ ਗੱਲ ਜਿਹੜੀ ਆ ਉਹ ਅੱਗੇ ਸੁਖਬੀਰ ਸਿੰਘ ਬਾਦਲ ਜਾਂ ਕਹਿ ਲਓ ਕਿ ਬਾਦਲ ਫੈਮਿਲੀ ਨੂੰ ਬਹੁਤ ਮਹਿੰਗੀ ਪਈ ਸੀਗੀ, ਬਹੁਤ ਮਹਿੰਗੀ ਪਈ ਸੀ ਕਿ ਤੁਸੀਂ ਪੰਥਕ ਸੰਸਥਾਵਾਂ ਦੀ ਵਰਤੋਂ ਰਾਜਨੀਤਿਕ ਹਿੱਤਾਂ ਵਾਸਤੇ ਕਰਦੇ ਹੋ। ਤਾਂ ਐਸਾ ਹੀ ਠੀਕ ਆ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਜਿਹੜਾ ਆਪਾਂ ਦੇਖਿਆ ਤਨਖਾਹ ਵਾਲਾ ਜਿਹੜਾ ਪੀਰੀਅਡ ਸੀਗਾ, ਉਸ ਦਰਮਿਆਨ ਜਿਹੜਾ ਹਮਲਾ ਹੋਇਆ, ਉਸ ਤੋਂ ਬਾਅਦ ਇੱਕ ਹਮਦਰਦੀ ਦੀ ਕਹਿ ਲਓ ਕਿ ਵੇਵ ਜੁੜਦੀ ਨਜ਼ਰ ਆ ਰਹੀ ਸੀ। ਪਰ ਹੁਣ ਇਹਨਾਂ ਚੀਜ਼ਾਂ ਦੇ ਨਾਲ ਮੇਰੇ ਖਿਆਲ ਦੇ ਨਾਲ ਇਹ ਸਾਰਾ ਕੁਝ ਫਿਰ ਉਲਟਦਾ ਨਜ਼ਰ ਆ ਰਿਹਾ ਹੈ, ਉਲਟਦਾ ਨਜ਼ਰ ਆ ਰਿਹਾ ਜੀ। ਹਾਂਜੀ ਸਰ, ਅਸੀਂ ਜੋ ਬੈਟ ਬੱਲਾ ਆਈਡੀ ਤੋਂ ਕਮੈਂਟ ਕਰ ਰਹੇ ਨੇ, ਅਸੀਂ ਸ਼ੁਰੂਆਤ 'ਚ ਹੀ ਉਹ ਗੱਲ ਕਰ ਚੁੱਕੇ ਹਾਂ ਸਰ। ਸੋ ਵਾਰ-ਵਾਰ ਭਾਈ ਤੁਸੀਂ ਕਮੈਂਟ ਨਾ ਹੀ ਕਰੋ, ਕਿਉਂਕਿ ਉਹ ਜਦੋਂ ਰਿਕਾਰਡਡ ਹੋ ਜਾਏਗਾ ਤੁਸੀਂ ਸੁਣ ਲੈਣਾ ਜੀ।